ਸਾਹਮਣੇ ਨੀਲੇ ਰੰਗ ਦੀਆਂ ਢੋਲੀਆਂ ਤੇ ਨਾਲ ਖਾਲਸਾ ਪੰਥ ਦੇ ਨਿਸ਼ਾਨ ਹੈ ਤੇ ਉਹਦੇ ਸਾਹਮਣੇ ਬਿਲਕੁਲ ਖਾਲਸਾ ਪੈਸਟੀਸਾਈਡ ਦੀ ਦੁਕਾਨ ਹੈ। ਇਧਰਲੇ ਪਾਸੇ ਗਿਆਨੀ ਮਾਰੀ ਕਰਾ ਕੈਮਰਾ। ਮਿੱਤਰੋ, ਇਹ ਉਹ ਦੁਕਾਨ ਹੈ ਸੰਗਰੂਰ ਦੇ ਵਿੱਚੋਂ ਜਿੱਥੋਂ ਬਹੁਤ ਘੈਂਟ ਘੈਂਟ ਵਧੀਆ ਕੁਆਲਿਟੀ ਦੇ ਪ੍ਰੋਡਕਟ ਨਾ ਬਹੁਤ ਸਸਤੇ ਰੇਟਾਂ ਦੇ ਵਿੱਚ ਮਿਲ ਜਾਂਦੇ ਆ। ਇਸ ਦੁਕਾਨ ਤੇ ਆਉਣ ਦੇ ਨਾਲ ਬਹੁਤ ਕਿਸਾਨਾਂ ਦਾ ਫਾਇਦਾ ਹੁੰਦਾ। ਜਿਹੜੇ ਕਿਸਾਨਾਂ ਦਾ ਫਾਇਦਾ ਹੋਇਆ ਸੱਜਣੋ, ਉਹਨਾਂ ਨਾਲ ਵੀ ਤੁਹਾਨੂੰ ਮਿਲਾਵਾਂਗੇ ਤੇ ਕਿਹੜੇ ਪ੍ਰੋਡਕਟ ਕੀ ਰੇਟ ਦੇ ਵਿੱਚ ਮਿਲ ਜਾਂਦੇ ਆ, ਕੀ ਕੀ ਉਹਨਾਂ ਦੇ ਰਿਜ਼ਲਟ ਨੇ ਹਨਾ, ਤੇ ਕਿੰਨੇ ਏਰੀਏ ਦੇ ਵਿੱਚ ਕਿੰਨਾ ਪ੍ਰੋਡਕਟ ਕਿਹੜਾ ਪੈਂਦਾ, ਕਿਹੜੀ ਬਿਮਾਰੀ ਤੋਂ ਕਿਹੜਾ ਸਹੀ ਰਹਿੰਦਾ, ਫੁੱਲ ਡਿਟੇਲ ਦੇ ਵਿੱਚ ਨਾ ਤੁਹਾਨੂੰ ਦੱਸਣਗੇ। ਆਪਾਂ ਖਾਲਸਾ ਜੀ ਨੂੰ ਤੁਹਾਨੂੰ ਮਿਲਾਉਣੇ ਆ। ਪਹਿਲਾਂ ਕਰ ਲਈਏ ਸਵਾਗਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੋਰ ਖਾਲਸਾ ਜੀ ਕੀ ਹਾਲ ਚਾਲ ਨੇ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ
ਤੇ ਅੱਜ ਨਾ ਹੁਣ ਮੈਂ ਕਿਹਾ ਸਾਰੇ ਕਿਸਾਨ ਭਰਾਵਾਂ ਨੂੰ ਆਪਾਂ ਇਹ ਗੱਲ ਕਹੀ ਆ ਵੀ ਬਹੁਤ ਸਸਤੇ ਰੇਟਾਂ ਦੇ ਵਿੱਚ ਵਧੀਆ ਪ੍ਰੋਡਕਟ ਸੰਗਰੂਰ ਤੋਂ ਇਸ ਦੁਕਾਨ ਤੋਂ ਮਿਲਦੇ ਆ, ਸਹੀ ਗੱਲ ਆ?
ਮਿਲਦੇ ਆ ਜੀ, ਬਿਲਕੁਲ ਜੀ, ਸਹੀ ਗੱਲ ਹੈ ਜੀ, ਸਹੀ ਹੈ।
ਤੇ ਫਿਰ ਦੱਸਿਓ ਵੀ ਕਿਹੜਾ ਪ੍ਰੋਡਕਟ ਕੀ ਰੇਟ ਦੇ ਵਿੱਚ ਮਿਲੂ, ਕੀ ਰਿਜ਼ਲਟ ਆ, ਕਿੰਨੇ ਲੰਮੇ ਸਮੇਂ ਤੱਕ ਉਹਨਾਂ ਦਾ ਰਿਜ਼ਲਟ ਚੱਲੂਗਾ।
ਜਿਵੇਂ ਜੀ ਸਭ ਤੋਂ ਪਹਿਲਾਂ ਹੁਣ ਜਿਹੜੇ ਝੋਨੇ ਨਿੱਸਰ ਲੱਗ ਰਹੇ ਨੇਗੇ ਤੇ ਉਹਨਾਂ 'ਚ ਪ੍ਰੋਬਲਮ ਕਾਹਦੀ ਆ ਰਹੀ ਆ?
ਹੂੰ
ਡੋਡੀ ਦੀ ਆ ਰਹੀ ਆ ਬਾਈ, ਡੋਡੀ ਹਲਦੀ ਦੀ।
ਓਕੇ। ਹੂੰ
ਉਹਦੇ ਤੋਂ ਬਾਈ ਜਿਵੇਂ ਅੱਜ ਸਾਡੇ ਲਵੇ ਇੱਕ ਵੀਰ ਆਇਆ ਸੀ ਭਵਾਨੀਗੜ੍ਹ ਤੋਂ, ਤੇ ਉਹਦੇ ਆਹ ਦੇਖੋ ਐਦਾਂ ਡੋਡੀ ਪੈ ਗਈ, ਫੋਕ ਜੀ ਬਣ ਗਈ ਬਾਈ, ਦਾਣੇ 'ਚ ਹੈ ਨਹੀਂ ਕੁਛ, ਇਕੱਲੇ ਕੱਪੜੇ ਹੀ ਨੇ ਉੱਪਰੋਂ, ਵਿੱਚੋਂ ਚੌਲ ਨਹੀਂ ਹੈਗਾ ਇਹਦੇ।
ਠੀਕ ਹੈ ਜੀ। ਹੂੰ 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 ਠੀਕ ਹੈ ਜੀ। ਓਕੇ।
ਠੀਕ ਹੈ ਜੀ, ਉਹਦੇ ਤੋਂ ਆਪਾਂ ਆਹ ਪਵਾ ਰਹੇ ਆਂਗੇ ਵੀਰੇ ਕਿਊ ਫਲੋ।
ਅੱਛਾ, ਕਿਊ ਫਲੋ।
ਹਾਂ ਕਿਊ ਫਲੋ ਇਹ ਪਵਾ ਰਹੇ ਆਂਗੇ ਵੀਰੇ ਆਪਾਂ ਚਾਰ ਕਿੱਲਿਆਂ ਤੇ ਲੀਟਰ ਪਵਾ ਰਹੇ ਆਂਗੇ,
ਠੀਕ ਹੈ ਜੀ। ਚਾਰ ਕਿੱਲਿਆਂ ਤੇ ਇੱਕ ਲੀਟਰ।
ਇੱਕ ਲੀਟਰ ਚਾਰ ਕਿੱਲਿਆਂ ਤੇ ਵੀਰੇ।
ਠੀਕ ਹੈ ਜੀ।
ਇਹਨੇ ਕੀ ਕਰਨਾਗਾ, ਜੇ ਡੋਡੀ ਨਹੀਂ ਆਈ ਹੋਈ ਫਿਰ ਇਹਨੇ ਆਉਣ ਨਹੀਂ ਦੇਣੀ, ਮੁੜ ਕੇ ਆਉਣ ਵੀ ਨਹੀਂ ਦੇਣੀ ਇਹਨੇ।
ਹੂੰ ਹਾਂਜੀ। ਠੀਕ ਹੈ। ਠੀਕ ਹੈ ਜੀ।
ਜੇ ਡੋਡੀ ਆਈ ਹੋਈ ਆ ਉਹਨੂੰ ਰੋਕ ਦੇਣਾ ਉੱਥੇ, ਅੱਗੇ ਵਧਣ ਨਹੀਂ ਦੇਣਾ।
ਓਕੇ।
ਨਹੀਂ ਜਿਹੜੀ ਇਹ ਡੋਡੀ ਆ, ਹਲਦੀ ਰੋਗ ਆ ਬਾਈ, ਇਹ ਤਾਂ ਇੱਕ ਰਾਤ ਰਾਤ 'ਚ ਫੈਲ ਜਾਂਦਾ ਹੁੰਦਾ, ਐਡੀ ਗੰਦੀ ਬਿਮਾਰੀ ਆ ਇਹ ਝੋਨੇ ਵਾਸਤੇ।
ਠੀਕ ਹੈ ਜੀ। ਹਾਂਜੀ। ਅੱਛਾ। ਠੀਕ ਹੈ ਜੀ। ਹੂੰ
ਠੀਕ ਹੈ ਜੀ, ਤੇ ਇਹਦਾ ਇਹ ਸਿਸਟਮ ਆ ਬਾਈ, ਇਹਨੇ ਉਹ ਰੋਕਣੀ ਆ ਚੀਜ਼। ਠੀਕ ਹੈ ਜੀ, ਇੱਕ ਆਪਣੇ ਦਾ ਬਾਸਮਤੀ ਝੋਨੇ ਨੇ ਝੋਨੇ ਨੇ ਜਿਵੇਂ ਉਹਦੇ ਤੇ ਘੰਡੀ ਰੋਗ ਦੀ ਸਮੱਸਿਆ ਆਉਂਦੀ ਆ, ਉਹਦੇ ਤੋਂ ਆਹ ਪ੍ਰੋਡਕਟ ਪਵਾਉਂਦੇ ਆਗੇ ਆਪਾਂ ਫੋਕਾ ਦੇ ਨਾਂ ਤੇ, ਪ੍ਰਜਾਤ ਕੰਪਨੀ ਦਾ ਗਾ ਵੀਰੇ।
ਠੀਕ ਹੈ ਜੀ। ਹਾਂਜੀ। ਹੂੰ ਫੂਕਾ। ਠੀਕ ਹੈ ਜੀ। ਠੀਕ ਹੈ ਜੀ।
ਇਹ ਪੈਂਦਾ ਗਾ ਦੋ ਤੋਂ ਤਿੰਨ ਏਕੜ ਤੇ ਲੀਟਰ।
ਠੀਕ ਹੈ।
ਹਾਂ ਜੀ, ਉੱਥੇ ਘੰਡੀ ਰੋਗ ਦਾ ਆਉਂਦਾ ਹੀ ਨਹੀਂ ਹੈਗਾ, ਜੇ ਆਇਆ ਉਹ ਖਤਮ ਹੀ ਹੋ ਜਾਣਾ ਉਹਨੇ।
ਖਤਮ ਹੀ ਹੋ ਜੂ। ਠੀਕ ਹੈ ਜੀ।
ਠੀਕ ਹੈ ਜੀ, ਤੇ ਬਾਕੀ ਹੁਣ ਜਿਹੜੀ ਸਮੱਸਿਆ ਚੱਲਦੀ ਹੈ ਜ਼ਿਆਦਾਤਰ ਸਿੱਲ ਸੁੱਲ ਵਾਲੇ ਮੌਸਮ ਨੇਗੇ ਬਾਈ, ਤੇ ਆਪਣਾ ਉੱਲੀ ਰੋਗ ਦੀ ਸਮੱਸਿਆ ਚੱਲਦੀ ਹੈਗੀ, ਉਹਦੇ ਤੋਂ ਆਪਾਂ ਕਸਟੂਡੀਆ ਪਵਾਉਣੇ ਹੈਗੇ ਪ੍ਰਜਾਤ ਦਾ।
ਹੂੰ ਹਾਂਜੀ।
ਇਹਦੇ ਨਾਲ ਆਪਾਂ ਪਵਾਉਣੇ ਹੈਗੇ ਵੀਰੇ ਸਟ੍ਰੈਪਟੋ ਦੀਆਂ ਪੁੜੀਆਂ ਜਿਹੜੀਆਂ ਪੀਲੀਆਂ ਜਿਹੀਆਂ ਹੁੰਦੀਆਂ ਨੇਗੀਆਂ, ਇਹ ਆਹ ਪਈ ਹੈਗੀ, ਆਹ ਨਾਲ ਪਵਾਉਣੇ ਹੈਗੇ ਦੋ ਪੁੜੀਆਂ ਕਿੱਲੇ ਦੀਆਂ ਬਾਈ।
ਠੀਕ ਹੈ ਜੀ।
ਹਾਂ, ਤੇ ਇਹੀ ਜੀ ਚੀਜ਼ ਆ ਗਈ, ਐ ਮੰਨ ਕੇ ਚੱਲ ਇਹਦੇ ਨਾਲ ਵੀਰੇ ਜਿਵੇਂ ਆਹ ਡੋਡੀ ਰੋਗ ਆ ਗਈ, ਜੇ ਇਹ ਡੋਡੀ ਰੋਗ ਆਉਣ ਤੋਂ ਪਹਿਲਾਂ ਪਹਿਲਾਂ ਫਿਰ ਤਾਂ ਇਹ ਹੈਗਾ ਗਾ ਹਲਕਾ ਇਲਾਜ।
ਹੂੰ ਹਾਂਜੀ। ਓਕੇ।
ਜਿਵੇਂ ਡੋਡੀ ਪੈਣੀ ਸ਼ੁਰੂ ਹੁੰਦੀ ਆ ਗਈ ਉਦੋਂ ਤਾਂ ਇਹ ਕੰਮ ਕਰਦੀਆਂ ਨਹੀਂ, ਜੇ ਮੈਂ ਕਹਾਂ ਵੀ ਇਹ ਵੀਹ ਰੁਪਈਆਂ ਵਾਲੀ ਚੀਜ਼ ਕੰਮ ਕਰ ਜੂਗੀ ਉਦੋਂ।
ਹੂੰ ਹੂੰ ਠੀਕ ਹੈ ਜੀ।
ਜੇ ਡੋਡੀ ਰੋਗ ਜਮੀ ਨਹੀਂ ਹੈਗਾ, ਕੱਲੀ ਉੱਲੀ ਉੱਲੀ ਵਾਲੀ ਦੇ ਨਾਲ ਇਹ ਚੀਜ਼ ਪੈ ਜੂਗੀ ਬਾਈ।
ਠੀਕ ਹੈ ਜੀ।
ਡੋਡੀ ਰੋਗ ਹੋਵੇ ਨਾ ਫਿਰ ਇਹ ਆਉਣ ਵੀ ਨਹੀਂ ਦਿੰਦੀ ਛੇਤੀ। ਜਿੱਥੇ ਡੋਡੀ ਰੋਗ ਆਇਆ ਹੋਇਆਗਾ ਬਾਈ, ਫਿਰ ਉੱਥੇ ਦਾ ਫਿਰ ਆਹ ਚੀਜ਼ ਕੰਮ ਕਰਦੀ ਹੈਗੀ।
ਓਕੇ। ਹੂੰ
ਸੁਮੀਟੋਮੋ ਕੰਪਨੀ ਦਾ ਪ੍ਰੋਡਕਟ ਆ, ਇਹ ਜਿਹਤੋਂ ਮੈਂ ਸਾਰਿਆਂ ਨੂੰ ਪਹਿਲਾਂ ਆਪਦੇ ਜੀਵਨ ਦੀ ਸ਼ੁਰੂਆਤ ਕੀਤੀ ਸੀ ਕੰਪਨੀ ਤੋਂ, ਸੁਮੀਟੋਮੋ ਦਾ, ਜਾਪਾਨ ਦਾ ਟੈਕਨੀਕਲ ਆ ਬਾਈ ਇਹ।
ਠੀਕ ਹੈ ਜੀ।
ਸਭ ਤੋਂ ਪਹਿਲਾਂ ਮੈਂ ਇਹ ਕੰਪਨੀ 'ਚ ਕੰਮ ਕੀਤਾ ਸੀਗਾ। ਉਦੋਂ ਮੈਨੂੰ ਜਦੋਂ ਮੈਂ ਪਹਿਲੀ ਵਾਰੀ ਕੰਮ ਸਿੱਖ ਕੇ ਕੰਪਨੀ ਜੁਆਇਨ ਕੀਤੀ ਸੀ, ਬਾਰਾਂ ਹਜ਼ਾਰ ਤਨਖਾਹ ਮਿਲਦੀ ਹੁੰਦੀ ਸੀ ਬਾਈ।
ਇਹ ਕਿੰਨੇ ਸਾਲ ਦੀ ਗੱਲ ਹੈ ਜੀ?
ਇਹ ਵੀਰੇ ਐ ਮੰਨ ਕੇ ਚੱਲੋ ਦੋ ਹਜ਼ਾਰ ਪੰਦਰਾਂ ਦੀ ਗੱਲ ਆ ਗਈ ਯਾਰ।
ਪੰਦਰਾਂ ਦੀ ਹੈ, ਪੱਚੀ ਚੜ੍ਹਨ ਵਾਲਾ, ਮਤਲਬ ਦਸ ਸਾਲਾਂ ਤੋਂ ਬਾਕੀ ਕਿਸਾਨਾਂ ਨੂੰ ਇਹਦੇ ਰਿਜ਼ਲਟ ਬਾਰੇ ਪਤਾ ਹੈ, ਹਨਾ ਜੀ?
ਹਾਂ, ਚੌਦਾਂ ਪਤਾ ਹੀ ਆ। ਹਾਂ ਬਾਈ, ਹਾਂ ਜੀ ਹਾਂ, ਵੇਚਿਆ ਬਾਈ ਇਹ ਆਪਾਂ ਨੇ ਬਹੁਤ ਲੰਬੇ ਟਾਈਮ ਤੋਂ ਵੇਚ ਰਹੇ ਹਾਂ ਇਹ ਚੀਜ਼।
ਠੀਕ ਹੈ, ਠੀਕ ਹੈ ਜੀ।
ਤੇ ਹੁਣ ਆ ਗਈ ਜਿਵੇਂ ਮੌਸਮ ਕੀ ਹੋ ਚੁੱਕਿਆ ਹੈਗਾ ਭੱਟੀ ਬਾਈ, ਗਰਮ ਗਰਮ ਹੋ ਗਿਆ ਮੌਸਮ।
ਹੂੰ, ਗਰਮ ਬਿਲਕੁਲ ਜੀ। ਹਾਂਜੀ
ਹੁਣ ਤੇਲੇ ਦੀ ਸ਼ਿਕਾਇਤ ਆਊਗੀ ਆਊਗੀ ਬਾਈ।
ਜੀ।
ਤੇਲੇ ਤੋਂ ਆਪਾਂ ਆਹ ਚੀਜ਼ ਪਵਾਉਣੇ ਆਗੇ ਵੀਰੇ, ਪਸੀਨੇ ਦੇ ਇੰਨੇ ਘੈਂਟ ਰਿਜ਼ਲਟ ਆਏ ਨੇ।
ਓਕੇ।
ਪ੍ਰਜਾਤ ਕੰਪਨੀ ਦਾ ਪ੍ਰੋਡਕਟ ਹੈਗਾ ਨੌਕੋ ਦੇ ਨਾਂ ਤੇ, ਐਡੇ ਟੌਪ ਦੇ ਰਿਜ਼ਲਟ ਨੇਗੇ ਬਾਈ, ਜ਼ਿੰਮੇਵਾਰੀ ਨਾਲ ਪਵਾਉਣੇ ਆ ਇਹ ਚੀਜ਼।
ਹੂੰ, ਠੀਕ ਹੈ ਜੀ,
ਤੇਲਾ ਜੇ ਤਾਂ ਆਇਆ ਹੋਇਆ ਆਏ ਹੋਏ ਨੂੰ ਮਾਰ ਦਿੰਦੀ ਆ, ਜੇ ਨਹੀਂ ਆਇਆ ਹੋਇਆ ਹੈਗਾ ਫਿਰ ਇਹਨੇ ਆਉਣ ਵੀ ਨਹੀਂ ਦੇਣਾ।
ਠੀਕ ਹੈ ਜੀ।
ਇੱਕ ਮਹੀਨੇ ਦਾ ਰਿਜ਼ਲਟ ਹੈ ਇਹ ਚੀਜ਼ ਦਾ।
ਓਕੇ।
ਹਾਂਜੀ, ਤੇ ਉਦੋਂ ਬਾਅਦ ਚ ਇਹਦੇ ਬਾਰੇ ਤਾਂ ਸਾਰਿਆਂ ਨੂੰ ਪਤਾ ਹੀ ਹੈਗਾ, ਝੋਟੀ ਆ ਇਹਦਾ ਸਨੇਕ, ਇਹਦਾ ਤਾਂ ਸਾਰਿਆਂ ਨੂੰ ਪਤਾ ਹੀ ਆ ਬਾਈ।
ਹੂੰ, ਸਨੇਕ।
ਸੁੰਡੀ, ਮੁੰਜਰ ਕੱਟ, ਟਿੱਡਾ, ਭਮੱਕੜ।
ਹੂੰ,
ਪਹਿਲਾਂ ਵੀ ਦੱਸ ਦਿਆਂਗੇ ਵੀ ਕਿਸਾਨ ਭਰਾ ਜਦੋਂ ਫਾਂਟ ਲੈ ਕੇ ਜਾਂਦਾਗਾ, ਉਹਦੇ ਮੁੜ ਕੇ ਖਾਲੀ ਢੋਲੀ ਲੈ ਆਉਂਦੇ ਦੇ ਮੂਹਰੇ ਥੱਲੇ ਟਿੱਡਾ, ਭਮੱਕੜ, ਸੁੰਡੀਆਂ ਦੇ ਢੇਰ ਲੱਗੇ ਪਏ ਹੋਣਗੇ।
ਹਾਂਜੀ।
ਇਹ ਉਹ ਪ੍ਰੋਡਕਟ ਆ ਵੀਰੇ ਸੁੰਡੀ ਤੋਂ, ਜਦੀ ਰਿਜ਼ਲਟ ਮੌਕੇ ਤੋਂ ਬਾਈ।
ਓਕੇ, ਜਦੀ ਰਿਜ਼ਲਟ ਦਿੰਦੀ ਹੈ ਮੌਕੇ ਤੇ ਇਹ ਚੀਜ਼।
ਠੀਕ ਹੈ ਜੀ।
ਠੀਕ ਹੈ ਜੀ।
ਤੇ ਜਿਵੇਂ ਆਹ ਚੀਜ਼ ਆ, ਇਹਨੂੰ ਕਹਿੰਦੇ ਨੇ ਕਿ ਫੋਕ, ਆਹ ਹੁੰਦੀ ਆ ਫੋਕ ਬਾਈ,
ਹੂੰ, ਠੀਕ ਹੈ ਜੀ। ਕੱਲਾ ਮਤਲਬ ਫਲ ਲੱਗੇ ਹੀ ਦਿੰਦਾ, ਵਿੱਚ ਕੁਛ ਹੈ ਨਹੀਂ।
ਵਿੱਚ ਕੁਛ ਹੈ ਨਹੀਂ, ਇਹ ਕੱਪੜੇ ਹੀ ਨੇ ਇਕੱਲੇ ਝੋਨੇ ਦੇ ਉੱਪਰੋਂ।
ਠੀਕ ਹੈ ਜੀ।
ਠੀਕ ਹੈ ਜੀ। ਇਹਦੇ ਤੋਂ ਪਵਾਉਣੇ ਹੈਗੇ ਆਹ ਝੋਟਾ ਪਲੱਸ ਛੇ ਜੀ।
ਉੱਤਮ ਕਿਸਾਨੀ ਪਲੱਸ ਛੇ ਜੀ। ਠੀਕ ਹੈ ਜੀ।
ਇਹ ਤੇ ਬਾਈ ਆਪਾਂ ਨੂੰ ਪੂਰਾ ਫੁੱਲ ਹੀ ਭਰੋਸਾ ਹੈਗਾ ਯਾਰ।
ਓਕੇ।
ਹਾਂ, ਇਹਦਾ ਇਹਦੇ ਵਿੱਚ ਤੇਰਾਂ ਜ਼ੀਰੋ ਪੰਤਾਲੀ ਬੋਰਨ, ਪਟਾਸ, ਮੈਗਨੀਸੀਅਮ ਸਾਰਾ ਕੁਝ ਆ ਗਿਆ ਇਹਦੇ ਚ ਬਾਈ।
ਹੂੰ, ਠੀਕ ਆ।
ਜਿੱਥੇ ਲੋਕ ਦੂਜੇ ਐਨ ਪੀ ਕੇ ਜੇ ਪਾਉਂਦੇ ਨੇਗੇ ਜਾਂ ਕੁਝ ਵੀ ਪਾਉਂਦੇ ਨੇ ਬਾਈ ਯਾਰ, ਇਹਦਾ ਇੱਕ ਵਾਰੀ ਛਿੜਕਾਅ ਕਰਕੇ ਦੇਖੋ, ਉਸ ਤੋਂ ਬਾਅਦ ਚ ਅਸੀਂ ਜਾਣੀਏ ਸਾਡਾ ਕੰਮ ਜਾਣੇ, ਜ਼ਿੰਮੇਵਾਰੀ ਆ ਸਾਡੀ ਇਹ ਚੀਜ਼ ਦੀ।
ਹੂੰ, ਬਿਲਕੁਲ ਜੀ। ਬਾਕੀ ਸੱਜਣੋ ਬਹੁਤ ਭਰਾ ਨੇ ਜਿਹੜੇ ਵੀਡੀਓ ਦੇਖ ਕੇ ਇੱਥੋਂ ਬਾਈ ਹੋਰਾਂ ਤੋਂ ਇਹ ਪ੍ਰੋਡਕਟ ਲੈ ਕੇ ਗਏ ਆ, ਉਹਨਾਂ ਨੇ ਫੋਨ ਕਰਕੇ ਵੀ ਦੱਸਿਆ, ਖੁਦ ਸਾਡੇ ਪਿੰਡ ਦੇ ਵਿੱਚ ਵੀ ਕਹਿੰਦੇ ਇਹ ਪ੍ਰੋਡਕਟ ਗਏ ਨੇ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਕਿਵੇਂ ਆ ਹਨਾ?
ਹਾਂ, ਉਹ ਬਾਈ ਗੱਡੀ ਚਲਾਉਂਦਾ ਜਿਹੜਾ ਬਾਈ ਜੱਸੀ ਆ ਨਾ।
ਹਾਂ ਜੱਸੀ, ਹਾਂ। ਤੇ ਉਹ ਕਹਿੰਦਾ ਵੀ ਵਾਕਈ ਰਿਜ਼ਲਟ ਕਹਿੰਦਾ ਯਾਰ ਬਹੁਤ ਘੈਂਟ ਆ।
ਹਾਂ,
ਮੈਂ ਕਿਹਾ ਵੀ ਕਿਉਂਕਿ ਗਰਾਊਂਡ, ਹਾਂ ਗਰਾਊਂਡ ਲੈਵਲ ਤੋਂ ਨਾ ਜਾ ਕੇ ਪਿੰਡਾਂ ਦੇ ਵਿੱਚੋਂ ਅਸਲ ਪਤਾ ਲੱਗਦਾ, ਆਪਣੇ ਮੂੰਹੋਂ ਤਾਂ ਨਾ ਜੀ ਹਰੇਕ ਬੰਦਾ ਮੂੰਹ ਮਿੱਠੂ ਹੁੰਦਾ ਹੈ, ਹਨਾ ਜੀ?
ਠੀਕ ਆ, ਠੀਕ ਆ ਬਾਈ, ਧੰਨਵਾਦ ਜੱਸੀ ਬਾਈ, ਧੰਨਵਾਦ ਬਾਈ। ਵੀਰੇ ਪਤਾ ਕੀ ਆ, ਜਿਹੜੀ ਅਸਲੀ ਲੈਬੋਰਟਰੀ ਆ ਉਹ ਕਿਸਾਨ ਦੇ ਖੇਤ 'ਚ ਆ, ਉੱਥੇ ਪੈਂਦੇ ਨੇ ਪੜਾਕੇ ਵੀ ਕਿਹੜੀ ਕੀ ਕਰਦੀ ਆ, ਕਿਹੜੀ ਕੀ ਕਰਦੀ ਹੈਗੀ।
ਹਾਂਜੀ ਬਿਲਕੁਲ। ਹੂੰ, ਬਿਲਕੁਲ ਜੀ, ਬਿਲਕੁਲ।
ਅਸਲੀ ਲੈਬੋਰਟਰੀ ਕਿਸਾਨ ਦੇ ਖੇਤ 'ਚ ਆ, ਅਸੀਂ ਤਾਂ ਉਰੇ ਖੜੇ ਬਹੁਤ ਕੁਝ ਬੋਲਾਂ, ਘੁਮਾਰੀ ਆਪਦੇ ਭਾਂਡੇ ਨੂੰ ਕਹਿੰਦੇ ਸਰੌਂਦੀ ਹੁੰਦੀ ਆਗੀ,
ਹਾਂ, ਬਾਕੀ ਹੋਰ ਵੀ ਗੱਲ ਹੈ ਨਾ, ਚਲੋ ਜਿਵੇਂ ਖਾਲਸਾ ਜੀ ਆਪਦੇ ਪ੍ਰੋਡਕਟ ਨੂੰ ਕਦੇ ਮਾੜਾ ਨਹੀਂ ਕਹਿਣਗੇ, ਕਹਿੰਦਾ ਕੋਈ ਵੀ ਦੁਕਾਨਦਾਰ ਨਹੀਂ, ਪਰ ਉਹ ਕਿਸਾਨ ਦੱਸਣਗੇ ਵੀ ਕਿਹਦਾ ਰਿਜ਼ਲਟ ਕਿਵੇਂ ਆ, ਹਨਾ ਜੀ?
ਕਹਿੰਦਾ ਕੋਈ ਵੀ ਨਹੀਂ ਹੁੰਦਾ ਬਾਈ, ਉਹ ਉਹ ਕਿਸਾਨ ਨੇ ਦੱਸਣਾਗਾ ਅਸਲੀ ਬਾਈ। ਹਾਂ, ਠੀਕ ਹੈ ਜੀ।
ਓਕੇ। ਤੇ ਇਹਨਾਂ ਤੋਂ ਇਲਾਵਾ ਕਹਿੰਦੇ ਜੀ?
ਇਹਨਾਂ ਤੋਂ ਇਲਾਵਾ ਬਾਈ ਆਹ ਸੁੰਡੀ ਤੋਂ ਆਪਣੇ ਲਈ ਫੇਮ ਵੀ ਪਈ ਆ ਗਈ, ਉੱਲੀ ਤੋਂ ਨੈਟੀਵੋ ਵੀ ਪਈ ਆ ਗਈ, ਆਪਣੇ ਲਵੇ ਬਾਏ ਨੇਮ ਚੈਸ ਵੀ ਪਈ ਆ ਗਈ, ਬਹੁਤ ਵਾਜਬ ਰੇਟਾਂ ਤੇ ਬਾਈ।
ਹੂੰ, ਠੀਕ ਹੈ ਜੀ। ਓਕੇ, ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਆਪਣੇ ਲਵੇ ਆਹ ਸਾਰੇ ਪ੍ਰੋਡਕਟ ਪਏ ਨੇਗੇ ਯਾਰ, ਫਸਟ ਕਲਾਸ ਰਿਜ਼ਲਟ ਆਏ ਨੇ। ਜਿਵੇਂ ਐਤਕੀ ਸਾਡਾ ਪਹਿਲਾ ਸੀਜ਼ਨ ਸੀਗਾ ਬਾਈ, ਇੱਥੇ ਛੇ ਸੱਤ ਕੁ ਮਹੀਨੇ ਹੋਏ ਨੇ ਦੁਕਾਨ ਕੀਤੇ ਨੂੰ, ਕਿਸਾਨ ਭਰਾਵਾਂ ਦੇ ਬਹੁਤ ਵਧੀਆ ਰਿਸਪੌਂਸ ਆ ਰਹੇ ਨੇਗੇ।
ਠੀਕ। ਹੂੰ ਹੂੰ, ਠੀਕ ਹੈ ਜੀ। ਓਕੇ
ਅੱਜ ਤਾਂ
ਤੇ ਹੁਣ ਜਿਵੇਂ ਇੱਕ ਵੀਰ ਆਇਆ ਤੀ ਸਾਡੇ ਲਵੇ ਹਠੂਰ ਤੋਂ, ਉਹਦੇ ਇੱਕ ਦਵਾਈ ਨੇ ਕੰਮ ਨਹੀਂ ਕੀਤਾ ਤੀਗਾ ਤੇ ਸੁੰਡੀ ਵਾਲੀ ਨੇ, ਉਹਨੂੰ ਅਸੀਂ ਨੇ ਦੋ ਵੀ ਪਵਾਤੀਆਂ ਤੀਆਂ ਪਹਿਲਾਂ।
ਠੀਕ ਹੈ ਜੀ। ਹੂੰ। ਓਕੇ।
ਵਿਚਾਰਾ ਜਦੋਂ ਆਇਆਗਾ, ਉਹ ਕਹਿੰਦਾ ਯਾਰ ਸੱਤ ਅੱਠ ਦਿਨ ਹੋ ਗਏ, ਕੱਲ ਫੋਨ ਆਇਆ, ਕਹਿੰਦਾ ਯਾਰ, ਕਹਿੰਦਾ ਵੀਰੇ ਵੀ ਰਿਜ਼ਲਟ ਨਹੀਂ ਆਇਆ, ਕਹਿੰਦਾ ਦੇਖ ਸੁੰਡੀ ਦਿਖਾਈ ਵੀ ਆ ਬਾਈ, ਸੁੰਡੀ ਫਿਰਦੀ ਵੀ ਤੀ, ਝੂਠ ਨਹੀਂ ਬੋਲਣਾ ਚਾਹੀਦਾ ਕਦੇ ਵੀ, ਠੀਕ ਹੈ।
ਠੀਕ ਹੈ ਜੀ। ਹੂੰ। ਠੀਕ ਹੈ ਜੀ। ਹਾਂ।
ਉਹਨੂੰ ਮੈਂ ਕੱਲ ਆਖਿਆ, ਮੈਂ ਕਿਹਾ ਤੈਨੂੰ ਕੋਈ ਗੱਲ ਨਹੀਂ, ਤੂੰ ਦੁਕਾਨ ਤੇ ਆ ਜਾ, ਤੈਨੂੰ ਬਾਈ ਫ੍ਰੀ ਦਵਾਈ ਦੇ ਕੇ ਤੋਰੂੰਗਾ, ਜਿਹੜਾ ਤੇਰਾ ਕਿਰਾਇਆ ਹੋਊਗਾ ਉਹ ਵੀ ਹਠੂਰ ਤੋਂ ਉਰੇ ਤੱਕ ਦਾ ਐ ਮੰਨ ਕੇ ਚੱਲ ਪੰਜ ਚਾਰ ਸੌ ਦਾ ਖਰਚਾ ਆਉਂਦਾ ਹੀ ਆ ਬੰਦੇ ਦਾ, ਕਿਉਂਕਿ ਹੁਣ ਕਿਰਾਏ ਵੀ ਵੱਧ ਗਏ।
ਹੂੰ। ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ।
ਤੇ ਉਹਨੂੰ ਵਿਚਾਰੇ ਨੂੰ ਯਾਰ ਆਪਾਂ ਨੇ ਬਾਏ ਨੇਮ ਕੋਈ ਵੀ ਦੁਕਾਨਦਾਰ ਹੈਗਾ, ਆਹ ਪਈ ਆ ਗਈ ਉਹਦੀ ਸੁੰਡੀ ਬਾਈ, ਸੁੰਡੀ ਇਹ ਮਰੀ ਨਹੀਂ ਤੀਗੀ ਉਹਦੀ।
ਹੂੰ। ਹੂੰ। ਅੱਛਾ। ਠੀਕ ਆ।
ਆਪਾਂ ਝੂਠ ਨਹੀਂ ਬੋਲਦੇ ਹੈਗੇ, ਰੱਬ ਨੂੰ ਜਾਨ ਦੇਣੀ ਆ ਯਾਰ। ਜਿੱਥੇ ਆਪਦੀ ਸੋਭਾ ਕਰਦੇ ਆ ਉੱਥੇ ਆਪਦੀ ਆ ਵੀ ਅਸਲੀ ਸੱਚ ਦਿਖਾਓ ਨਾ, ਦੁਕਾਨਦਾਰਾਂ ਨੂੰ ਵੀ ਕਹਿਣਾ ਮੈਂ ਇਹ ਚੀਜ਼, ਉੱਥੇ ਇਹ ਚੀਜ਼ ਵੀ ਦਿਖਾਓ।
ਮ ਹਾਂਜੀ। ਹਾਂ।
ਤੇ ਉਹਨੂੰ ਬਾਈ, ਉਹਨੂੰ ਮੈਂ ਕੱਲ ਆਖਿਆ, ਮਹਾ ਤੈਨੂੰ ਯਾਰ ਮੈਂ ਰੀਜਨਲ ਜਿਹੜੀ ਫੇਮ ਆ ਗਈ ਉਹ ਪਵਾ ਦੂੰਗਾ, ਮਹਾ ਵੀ ਨਾਲ ਤੈਨੂੰ ਪਵਾ ਦਾਂਗੇ ਆਪਾਂ, ਚੱਲ ਲੈਮੜਾ।
ਹਾਂ। ਹਾਂ। ਹਾਂਜੀ।
ਉਹ ਕਹਿੰਦਾ ਲੈਮੜਾ ਪਵਾ ਦੀ, ਕਹਿੰਦਾ ਬਾਈ ਯਾਰ, ਕਹਿੰਦਾ ਜੇ ਤਾਂ ਉਹ ਵੀ ਬੰਦਾ ਮੂਹਰੋਂ ਭਗਤੀ ਹੁੰਦਾ, ਕਿਸਾਨ ਤਾਂ ਯਾਰ ਵਿਚਾਰਾ ਭੋਲਾ ਹੀ ਹੁੰਦਾ ਬਾਈ।
ਹੂੰ। ਹਾਂ ਹਾਂ, ਬਿਲਕੁਲ।
ਕਹਿੰਦਾ ਯਾਰ ਤੈਨੂੰ ਕਹਿੰਦਾ ਘਾਟਾ ਨਹੀਂ ਪਊਗਾ, ਕਹਿੰਦਾ ਜ਼ਿਆਦੇ ਜੇ ਤਾਂ ਫੇਮ ਪਵਾਤੀ।
ਅੱਛਾ।
ਫੇਮ ਤਾਂ ਕਹਿੰਦਾ ਉਹੀ ਕਹਿੰਦਾ ਸਾਲੀ ਪੰਦਰਾਂ ਸੋਲਾਂ ਹਜ਼ਾਰ ਦਾ ਲੀਟਰ ਆ।
ਹੂੰ।
ਮੈਂ ਕਿਹਾ ਯਾਰ ਕੋਈ ਗੱਲ ਨਹੀਂ ਵੀਰੇ, ਕੁਛ ਨਹੀਂ ਹੁੰਦਾ, ਬਸ ਤੇਰਾ ਹੱਲ ਹੋਣਾ ਚਾਹੀਦਾ, ਤੇਰੀ ਸੰਤੁਸ਼ਟੀ ਹੋਣੀ ਚਾਹੀਦੀ ਆ, ਤੂੰ ਆਸ ਕਰਕੇ ਆਇਆ ਤੀਗਾ, ਮੇਨ ਗੱਲ ਤਾਂ ਇਹ ਆ।
ਹੂੰ। ਬਿਲਕੁਲ, ਵੱਡੀ ਗੱਲ ਇਹ ਆ।
ਹਾਂ, ਉਹ ਵਿਚਾਰਾ ਭਾਈ ਚੱਲ ਆ ਗਿਆ ਸਵੇਰੇ, ਤੇ ਉਹਨੂੰ ਮੈਂ ਬਾਈ ਫੇਮ ਪਾ ਕੇ ਦਿੱਤੀ ਖੋਲ ਕੇ ਸਪੈਸ਼ਲ ਸੀਸੀ।
ਹੂੰ। ਹਾਂਜੀ। ਠੀਕ ਹੈ ਜੀ।
ਹਾਂ, ਉਹ ਪਈਆ, ਇਹ ਆ ਪਈਆ, ਉਹਨੂੰ ਆ ਖੋਲ ਕੇ ਪਾ ਕੇ ਦਿੱਤੀ ਬਾਈ ਆਪਾਂ ਨੇ।
ਠੀਕ ਆ।
ਫੇਮ ਆ ਬਾਈ, ਚੈੱਕ ਕਰ ਲਓ ਚਾਹੇ ਦੀ।
ਹੂੰ।
ਆ ਖੋਲ ਕੇ ਪਾ ਕੇ ਦਿੱਤੀ ਉਹਨੂੰ ਬਾਈ। ਆ ਫਿਰ ਉਸ ਤੋਂ ਬਾਅਦ ਸਾਨੂੰ ਲਿਖਣਾ ਹੀ ਪੈਂਦਾ ਵੀ ਇਹ ਖੁੱਲੀ ਆ।
ਹਾਂਜੀ।
ਤੇ ਨਾਲ ਉਹਨੂੰ ਦਿੱਤਾ ਇੱਕ ਲੈਮੜਾ ਦਾ ਲੀਟਰ ਦਿੱਤਾ ਉੱਥੋਂ ਚੱਕ ਕੇ,
ਇੱਕ ਬਾਈ ਭਵਾਨੀਗੜ੍ਹ ਤੋਂ, ਜਿਹੜਾ ਬਾਈ ਭਵਾਨੀਗੜ੍ਹ ਤੋਂ ਆਹ ਚੀਜ਼ ਲਿਆਏਗਾ ਵੀਰੇ, ਤੇ ਉਹ ਬਾਈ ਨੇ ਆਉਣ ਸਾਰ ਮੈਨੂੰ ਬਾਈ ਤੇ ਉਦੋਂ ਦੁਕਾਨ ਤੇ ਬਾਈ ਹਜੇ ਆਏ ਨਹੀਂ ਸੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਉਹ ਕਹਿੰਦਾ ਵੀ ਮੈਂ ਤਿੰਨ ਚਾਰ ਦੁਕਾਨਾਂ ਤੇ ਬਾਈ ਫੋਨ ਕਾ ਫੋਨ ਕੱਲ੍ਹ ਮੈਂ ਜਾ ਕੇ ਦੇਖ ਲਿਆ।
ਹਾਂ।
ਉਹ ਕਹਿੰਦੇ ਨੇ ਕਿ ਵੀ ਜਿਹੜਾ ਹਲਦੀ ਰੋਗ ਹੈ ਇਹਦਾ ਤਾਂ ਕੋਈ ਇਲਾਜ ਹੀ ਨਹੀਂ, ਇਲਾਜ ਹੀ ਨਹੀਂ।
ਅਸਾਂ ਕਹਿੰਦੇ ਇਲਾਜ ਨਹੀਂ ਕੋਈ।
ਮੈਂ ਕਿਹਾ ਯਾਰ ਬਾਈ ਇਲਾਜ ਕਿਉਂ, ਇਹ ਬਾਈ ਨੇ ਗੱਲ ਕੀਤੀ ਹੋਣੀ, ਬਾਈ ਕਹਿੰਦਾ ਇਲਾਜ ਕਿਉਂ ਨਹੀਂ ਹੈਗਾ।
ਠੀਕ ਆ। ਹਾਂ।
ਉਹ ਬਾਈ ਨੇ ਮੈਨੂੰ ਖੁਦ ਆਪ ਦੱਸਿਆਗਾ ਵੀ ਫਿਰ ਵੀ ਬਾਈ ਵੀ ਆਪਣੀ ਦੁਕਾਨ ਵਾਲਾ ਵੀ ਖਾਲਸਾ ਜੀ ਕਹਿੰਦੇ ਨੇ ਵੀ ਇਲਾਜ ਕਿਉਂ ਨਹੀਂ ਹੈਗਾ, ਵੀ ਕੋਈ ਨਾ ਫਿਰ ਆ ਜਾਓ।
ਠੀਕ ਹੈ ਜੀ। ਹੂੰ।
ਫਿਰ ਉਹਨੂੰ ਆਹ ਚੀਜ਼ ਦਿੱਤੀ ਆ ਜੀ।
ਆ ਆ ਦਿੱਤੀ ਆ ਬਾਈ ਉਹਨੂੰ
ਹਾਂ, ਆਪਣੇ ਲਵੇ ਇਲਾਜ ਆ ਬਾਈ, ਜੇ
ਓਕੇ।
ਕਿਉਂ ਫਲੋ
ਕਿਤੇ ਵੀ ਹੋਊ ਤਾਂ ਚਲੋ ਪ੍ਰਮਾਤਮਾ ਦੀ ਕਿਰਪਾ ਨਾਲ ਕਿਤੇ ਵੀ ਇਹੋ ਜਿਹਾ ਰੋਗ ਹੋਵੇ ਨਾ, ਮਾੜਾ ਬਹੁਤਾ ਇਹ ਜੇ ਚੱਲ ਹੁੰਦਾ ਵੀ ਆਪਣੇ ਲਵੇ ਇਲਾਜ ਆ ਬਾਈ।
ਹੂੰ। ਬਿਲਕੁਲ ਬਿਲਕੁਲ।
ਲੈ ਛੱਡੀ।
ਹਾਂ, ਜੇ ਕੋਈ ਹੋਰ ਵੀ ਜਵਾਬ ਦਿੰਦਾ।
ਤੇ ਫਿਰ ਉਹਨੂੰ ਬਾਈ ਆਪਾਂ ਨੇ ਗੱਲ ਵਿਚਾਲੇ ਰਹਿ ਗਈ ਤੀ, ਉਹਨੂੰ ਬੰਦੇ ਨੂੰ ਆਪਾਂ ਨੇ ਨਾਲ ਤਾਂ ਫੇਮ ਦਿੱਤੀ ਯਾਰ ਵਿਚਾਰੇ ਨੂੰ, ਨਾਲੇ ਉਹਨੂੰ ਲੈਮੜਾ ਖੁਸ਼ ਕਰਕੇ ਤੋਰਿਆ।
ਹਾਂ। ਠੀਕ ਹੈ ਜੀ।
ਮੈਂ ਕਿਹਾ ਬਾਈ ਕਿਰਾਇਆ ਦੱਸ ਤੇਰਾ।
ਹਾਂ।
ਕਹਿੰਦਾ ਯਾਰ ਨਹੀਂ, ਬਾਹਲਾ ਜ਼ੋਰ ਲਾਇਆ ਬਾਈ ਉਹਨੂੰ। ਮੈਂ ਕਿਹਾ ਲੈ ਯਾਰ ਤੂੰ ਕਿਰਾਇਆ ਲੈ ਕੇ ਜਾ ਯਾਰ।
ਹਾਂ ਹਾਂ।
ਬੰਦਾ ਆਪ ਹੀ ਨਹੀਂ ਮੰਨਿਆ, ਕਹਿੰਦਾ ਯਾਰ ਇੰਨੀ ਮਹਿੰਗੀ ਦਵਾਈ ਦਿੱਤੀ ਆ, ਕਹਿੰਦਾ ਉੱਤੋਂ ਤੂੰ ਕਿਰਾਇਆ ਕਹਿਣਾ ਹੈਗਾ।
ਅੱਛਾ।
ਕਹਿੰਦਾ ਐ ਨਹੀਂ, ਕਹਿੰਦਾ ਕੋਈ ਗੱਲ, ਕਹਿੰਦਾ ਯਾਰ ਤੁਸੀਂ ਕੋਈ ਗੱਲ ਨਹੀਂ, ਕਹਿੰਦਾ ਮੈਂ ਅੱਗੇ ਤੋਂ ਕਹਿੰਦਾ ਵੀਹ ਬੰਦੇ ਲੈ ਕੇ ਆਊਂ ਦੁਕਾਨ ਤੇ ਤੇਰੀ ਤੇ।
ਹੂੰ। ਬਿਲਕੁਲ।
ਮੈਂ ਕਿਹਾ ਧੰਨਵਾਦ ਬਾਈ ਯਾਰ।
ਬਾਕੀ ਇਹ ਗੱਲ ਹੈ ਨਾ ਜੀ, ਜਿਵੇਂ ਮਤਲਬ ਗਾਹਕ ਤੋੜਨੇ ਨਹੀਂ ਜੋੜਨੇ ਆ।
ਨਾ ਵੀਰੇ, ਆਪਾਂ ਨੂੰ ਤਾਂ ਯਾਰ ਆਪਣਾ ਪਹਿਲਾ ਸੀਜ਼ਨ, ਆਪਾਂ ਨੇ ਕੀ ਕਰਨਾ, ਆਪਾਂ ਨੇ ਚੱਲਣਾ ਤਾਂ ਐਂਡ ਤੱਕ ਹੀ ਆਇਆਗਾ ਵੀ ਆਪਾਂ ਕਮਾਈ ਨੌ ਨਗਦ ਤੇਰਾਂ ਧਾਰ, ਨਗਦ 'ਚ ਕਮਾਈ ਕਰ ਲੋ, ਹਲਕੋ ਨਾ।
ਹਾਂ, ਬਿਲਕੁਲ। ਹਾਂ ਹਾਂ
ਪਰ ਜੇ ਬੰਦਾ ਕੋਈ ਆ ਗਿਆ ਕਿਸਾਨ, ਉਹ ਵਿਚਾਰਾ ਅਨਪੜ੍ਹ ਆ, ਉਹਨੂੰ ਦੇਖ ਕੇ
ਹਾਂ। ਗੱਲ ਨਾ ਵੱਢੋ।
ਉਹਦਾ ਫਾਇਦਾ
ਫਾਇਦਾ ਨਾ ਉਠਾਓ, ਹਲਕੋ ਨਾ ਬਸ ਯਾਰ, ਉਹ ਤੋਂ ਕਮਾ ਲਓ, ਕੋਈ ਗੱਲ ਨਹੀਂ, ਕਮਾਈ ਕਰਨ ਨੂੰ ਬੈਠੇ ਆਂਗੇ।
ਬਸ ਬਸ। ਹਾਂ। ਹੂੰ
ਜੇ ਬੰਦੇ ਦੀ ਵੀਹ ਤੀਹ ਹਜ਼ਾਰ ਰੁਪਏ ਦੀ ਦਵਾਈ ਆ ਗਈ, ਚੱਲ ਪੰਜ ਸੌ ਕਮਾ ਲਓ, ਦਿਹਾੜੀ ਨਿਕਲ ਗਈ, ਫਿਰ ਕਿੱਡੀ ਕੁ ਗੱਲ ਆ ਗਈ।
ਹੂੰ। ਹਾਂ।
ਪਰ ਹਲਕੋ ਨਾ, ਇਹ ਨਹੀਂ ਹੈਗਾ ਵੀ ਬਸ ਵੀ ਆ ਗਿਆ ਇਹਨੂੰ ਵੱਢ ਲਈਏ।
ਹੂੰ
ਉਹ ਉਹ ਗਲ ਵੱਢੇ ਹੋਏ ਕਿਸਾਨਾਂ ਦੇ ਬਾਈ, ਬੰਦਾ ਜੇ ਜ਼ਮੀਨ ਜਾਇਦਾਦਾਂ ਬਣਾਉਂਦਾਗਾ ਨਾ, ਗੱਡੀਆਂ ਕਾਰਾਂ ਬਣਾਉਂਦਾਗਾ, ਇਹ ਮੂਹਰੇ ਭੁਗਤਣੀ ਔਲਾਦ ਨੂੰ ਪੈਂਦੀ ਆ।
ਹੂੰ। ਬਿਲਕੁਲ। ਹੂੰ। ਇਹ ਤਾਂ ਗੱਲ ਹੈਗੀ ਆ।
ਹਾਂ, ਕਿਉਂਕਿ ਕਿਸਾਨ ਭੋਲਾ ਵਿਚਾਰਾ, ਕਿਸਾਨ ਦਾ ਦੇਣਾ ਆਪਾਂ ਕਿੱਥੇ ਦੇ ਦਾਂਗੇ ਯਾਰ।
ਹੂੰ। ਬਿਲਕੁਲ ਜੀ, ਬਿਲਕੁਲ।
ਕਿਸਾਨ ਲਵੇ ਕੀ ਆ, ਜ਼ਮੀਨ ਆ ਜਾਂ ਦੁੱਧ ਆਗਾ ਬਸ।
ਹੂੰ।
ਬਾਕੀ ਗੱਲ ਆ ਭਰਾ ਨਾਲ ਕਰੋ ਬਾਈ,
ਬਾਕੀ ਦੋ ਹੀ ਉਹਨਾਂ ਚੀਜ਼ਾਂ ਦੇ ਰੇਟ ਨਹੀਂ
ਉਹ। ਹਾਂ ਬਾਈ,
ਉਹਨਾਂ ਚੀਜ਼ਾਂ ਦੇ ਰੇਟ ਨਹੀਂ ਬਾਈ।
ਉਹਨਾਂ ਹਨਾ
ਮੈਂ ਵੀ ਇਹੀ ਕਹਿਣ ਲੱਗਾ ਸੀ, ਉਹ ਚੀਜ਼ਾਂ ਦੇ ਬਾਈ ਰੇਟ ਨਹੀਂ ਮਿਲਦੇ ਆਪਾਂ ਨੂੰ।
ਰੇਟ ਨਹੀਂ।
ਬਾਕੀ ਆਪਣੀ ਆਨਲਾਈਨ ਡਿਲੀਵਰੀ ਆ ਗਈ, ਉਹਦੇ
ਉਹ
ਅੱਛਾ, ਹਾਂਜੀ,
ਬਾਰੇ ਤੁਹਾਨੂੰ ਪਤਾ ਹੀ ਆ,
ਵੀ ਪਤਾ ਹੀ ਆ। ਹਾਂ
ਠੀਕ ਹੈ ਜੀ।
ਉਹਦੀਆਂ ਸ਼ਰਤਾਂ ਦਾ ਵੀ ਪਤਾ ਹੀ ਆ ਬਾਈ, ਜਿਹੜੇ ਬੰਦੇ ਤੇਰੀਆਂ ਵੀਡੀਓ ਦੇਖਦੇ ਨੇ ਆਪਣੇ ਭਰਾ।
ਹਾਂ, ਲਗਭਗ ਆਪਾਂ ਹਰੇਕ ਵੀਡੀਓ ਦੇ ਵਿੱਚ ਦੱਸਤਾ ਵੀ ਕਿਤੇ ਵੀ ਪੂਰੇ ਪੰਜਾਬ ਦੇ ਵਿੱਚ ਤੁਸੀਂ ਆਨਲਾਈਨ ਕੋਈ ਵੀ ਪ੍ਰੋਡਕਟ ਮੰਗਾਉਣੇ ਹੋ, ਤੁਹਾਡਾ ਘੱਟ ਤੋਂ ਘੱਟ ਪੰਦਰਾਂ ਤੋਂ ਵੀਹ ਹਜ਼ਾਰ ਦਾ ਆਰਡਰ ਹੋਣਾ ਚਾਹੀਦਾ, ਜਿਹਦੇ ਵਿੱਚੋਂ ਹਾਫ ਪੇਮੈਂਟ ਪਹਿਲਾਂ ਹੋਣੀ ਚਾਹੀਦੀ ਹੈ, ਹਨਾ?
ਹਾਂ, ਆਰਡਰ ਹੋਣਾ ਚਾਹੀਦਾ, ਹਾਂ ਪੇਮੈਂਟ ਪਹਿਲਾਂ ਹੋਣੀ ਚਾਹੀਦੀ।
ਹਾਂ,
ਸਹੀ ਗੱਲ।
ਤੇ ਇੱਕ ਬਾਈ ਐਤਕੀ ਹੋਰ ਬਣ ਗਈ, ਮੈਂ ਇੱਧਰ ਗਿਆ ਸੀ ਆਪਣੇ ਫਗਵਾੜੇ ਤੇ ਹੁਸ਼ਿਆਰਪੁਰ।
ਹੁਸ਼ਿਆਰਪੁਰ ਵੱਲ
ਠੀਕ ਹੈ ਜੀ।
ਉਹ ਬਾਈ ਕਹਿੰਦਾ ਫਗਵਾੜੇ ਵਾਲਾ ਤਾਂ ਕਹਿੰਦਾ ਹੁਣ ਬਾਈ ਇਹ ਗੱਲ ਸੁਣ ਵੀ ਲਓ, ਫਗਵਾੜੇ ਵਾਲਾ ਪਤਾ ਕੀ ਕਹਿੰਦਾ?
ਹੂੰ।
ਕਹਿੰਦਾ ਯਾਰ ਮੇਰਾ ਤਾਂ ਕਹਿੰਦਾ ਪੂਰਾ ਅੱਠ ਹਜ਼ਾਰ ਦਾ ਬਿੱਲ ਬਣਿਆ ਸੀਗਾ।
ਅੱਛਾ।
ਹਾਂ, ਮੈਂ ਕਿਹਾ ਯਾਰ ਅੱਠ ਹਜ਼ਾਰ ਦਾ ਤੇਰਾ ਭਰਾ ਅੱਠ ਹਜ਼ਾਰ ਸੱਤ ਸੌ ਤੀਹ ਉੱਤੇ ਬਣ ਗਏ, ਕਿਉਂ ਬਾਈ ਪ੍ਰੋਡਕਟ ਆਪਣੇ ਲਵੇ ਮਹਿੰਗੇ ਤੋਂ ਮਹਿੰਗੇ ਵੀ ਨੇ, ਸਸਤੇ ਤੋਂ ਸਸਤੇ ਵੀ ਨੇ।
ਹਾਂ ਹਾਂ, ਬਿਲਕੁਲ।
ਮੈਂ ਕਿਹਾ ਬਾਈ ਤੇਰਾ ਮੈਂ ਕਿਹਾ ਇਹ ਆਏ ਵੱਧ ਲੱਗ ਜਾਂਦੇ, ਫਿਰ ਉਹਨੂੰ ਸਾਰੀ ਗੱਲਬਾਤ ਸਮਝਾਈ ਭਰਾਵਾਂ ਵਾਂਗੂ।
ਹੂੰ।
ਮੈਂ ਵੀਰੇ ਆਏ ਵੱਧ ਲੱਗ ਜਾਂਦੇ ਨੇ, ਸਾਡੇ ਲਵੇ ਮਹਿੰਗੇ ਤੋਂ ਮਹਿੰਗੀ ਦਵਾਈ ਪਈ ਆ, ਸਸਤੀ ਤੋਂ ਸਸਤੀ ਪਈ ਆ। ਵੀ ਸਾਨੂੰ ਇਹ ਹੁੰਦਾ ਵੀ ਯਾਰ ਬੰਦੇ ਦਾ ਆਪਾਂ ਪਹਿਲੀ ਵਾਰੀ ਜਾਂਦੇ ਆ ਵੀ ਯਾਰ ਰਿਜ਼ਲਟ ਨਾ ਮਾੜਾ ਹੋਵੇ, ਵੀ ਫੇਰ ਕੀ ਹੋ ਗਿਆ ਵੀਰੇ ਜੇ ਪੰਜ ਚਾਰ ਸੌ ਵੱਧ ਲੱਗ ਗਿਆ।
ਬਿਲਕੁਲ ਜੀ, ਬਿਲਕੁਲ। ਹੂੰ।
ਕਹਿੰਦਾ ਫਿਰ ਉਹਨੂੰ ਅੱਧਾ ਲੀਟਰ ਸਿਕਸ ਜੀ ਦਾ ਟਰਾਇਲ ਵਜੋਂ ਦੇ ਕੇ ਆਇਆ, ਨਾਲੇ
ਹਾਂਜੀ। ਓਕੇ।
ਤੇਰੀ ਅੱਠ ਦੀ ਗੱਲ ਹੋਈ ਸੀ, ਅੱਠ ਦੀ
ਸੱਤ ਨਾਲੇ ਸੱਤ ਸੌ ਰੁਪਈਆ ਮੋੜ ਕੇ ਆਇਆ।
ਠੀਕ ਆ।
ਮੈਂ ਕਿਹਾ ਚੱਕ ਹੋਰ ਲੈਣੇ ਨੇ ਪੈਸੇ ਬੋਲ ਬਾਈ।
ਹਾਂ,
ਚਲੋ ਅਗਲਾ ਕਿਹੜਾ ਪੈਸੇ ਦੀ ਭੁੱਖਾ ਹੁੰਦਾ, ਇਹ ਤਾਂ ਆਪਾਂ ਨੇ ਉਹ ਕਰਨਾ ਹੁੰਦਾ ਬੰਦੇ ਨੂੰ ਕਿਵੇਂ ਡੀਲ ਕਰਨਾ।
ਖੜਾਉਣਾ।
ਬਿਲਕੁਲ ਜੀ, ਬਿਲਕੁਲ।
ਤੇ ਦੂਜੇ ਨੰਬਰ ਤੇ ਹੁਸ਼ਿਆਰਪੁਰ ਗਿਆ, ਉਹ ਬਾਈ ਗੁੱਜਰ ਸੀਗਾ, ਉਹਦੇ ਲਈ ਤਿੰਨ ਕਿੱਲੇ ਜ਼ਮੀਨ ਦੇ ਨੇਗੇ ਉਹ ਲੈਤੇ ਹੋਏ ਉੱਥੇ ਹੁਸ਼ਿਆਰਪੁਰ, ਜਿਹੜਾ ਡੰਗਰ ਚਾਰਦੇ ਫਿਰਦੇ ਹੁੰਦੇ ਨੇ, ਉਹ ਗੁੱਜਰ ਸੀ।
ਹੂੰ। ਠੀਕ ਹੈ ਜੀ। ਹੂੰ। ਹਾਂਜੀ
ਉਹ ਕਹਿੰਦਾ ਮੇਰੀ ਕਹਿੰਦਾ ਦਵਾਈ, ਮੈਂ ਉਹਨੂੰ ਫੋਨ ਕੀਤਾ ਬੱਸ 'ਚ ਬਹਿ ਕੇ, ਮਹਾ ਮੈਂ ਚੱਲ ਪਿਆ।
ਹਾਂਜੀ।
ਕਹਿੰਦਾ ਕਿੰਨੇ ਕੁ ਪੈਸੇ ਲਿਆਵਾਂ?
ਕਹਿੰਦਾ ਕਿੱਲੇ ਕੁ ਦੀ ਬਣੀ ਹੈਗੀ ਦਵਾਈ, ਉਹਦੀ ਸੱਤੀ ਸੌ ਦੀ ਬਣੀ ਤੀਗੀ।
ਹਾਂਜੀ।
ਮੈਂ ਕਿਹਾ ਬਾਈ ਸੱਤੀ ਸੌ ਦੀ। ਕਹਿੰਦਾ ਲੈ ਯਾਰ, ਕਹਿੰਦਾ ਮੇਰੇ ਤਾਂ ਅੱਠ ਸੌ ਦੀ ਬਣਾਈ ਤੀ। ਮੈਂ ਕਿਹਾ ਅੱਠ ਸੌ ਦੀ ਤੈਨੂੰ ਕਿੱਲੇ ਦੀ ਕਿਹਾ ਹੋਣਾ ਭਰਾਵਾ।
ਹੂੰ ਹੂੰ ਸਮਝ ਲਿਆ ਕਰੋ ਮਤਲਬ ਹਨਾ।
ਤੇ ਹਾਂ ਵੀ ਬਾਈ ਬਣ ਕੇ ਯਾਰ ਸਮਝ ਲਿਆ ਕਰੋ ਗਾਹਾਂ ਜਾ ਕੇ।
ਹਾਂ।
ਫਿਰ ਉਹਨੂੰ ਬਾਈ ਨੂੰ ਇਹੀ ਗੱਲ ਸਮਝਾਈ, ਮੈਂ ਕਿਹਾ ਵੀਰੇ ਐਂ ਕਰਕੇ ਆਏ ਪ੍ਰੋਡਕਟ, ਉਹੀ ਗੱਲ ਆ ਗਈ ਪਹਿਲਾਂ ਵਾਲੀਏ।
ਹਾਂਜੀ। ਹੂੰ।
ਤੇ ਫਿਰ ਉਹਨੂੰ ਅਗਲੀ ਗਾਹਾਂ ਵਾਲੀ ਵਾਰੀ ਨੂੰ ਵੀ ਸਮਝਾ ਕੇ ਆਇਆਗਾ, ਮੈਂ ਕਿਹਾ ਤੂੰ ਆਹ ਵਾਰੀ ਰਿਜ਼ਲਟ ਲੈ, ਕੋਈ ਚੱਕਰ ਨਹੀਂ, ਗਾਹਾਂ ਨੂੰ ਕੋਈ ਨਾ ਤੁਝੇ ਕਹੇਗਾ ਉਵੇਂ ਕਰ ਲਾਂਗੇ।
ਹਾਂਜੀ। ਹਾਂ।
ਵੀ ਤਾਂ ਕਰਕੇ ਕਹਿੰਦੇ ਹੈਗੇ ਭਰਾਵੋ, ਸਾਡਾ ਕੋਈ ਪੈਸੇ ਵਧਾਉਣ ਨੂੰ ਜੀ ਨਹੀਂ ਕਰਦਾ ਹੁੰਦਾ, ਕਿਉਂਕਿ ਤੁਸੀਂ ਵੀ ਸਾਡੇ ਭਰਾ ਹੋਗੇ।
ਬਿਲਕੁਲ ਬਿਲਕੁਲ। ਹੂੰ ਹੂੰ।
ਅਸੀਂ ਲੈ ਜਿਵੇਂ ਹੁਣ ਇਹਨਾਂ ਦਾ ਕੋਈ ਐਮ ਆਰ ਪੀ ਕੋਈ ਇਹਨਾਂ ਦਾ ਹੁੰਦਾਗਾ ਬਾਈ ਹਨਾ ਦਵਾਈਆਂ ਦਾ, ਜਿਵੇਂ ਹੁਣ ਰੇਟ ਹੁੰਦਾਗਾ, ਮੈਂ ਤਾਂ ਇਹਨਾਂ ਨੂੰ ਇਹ ਵੀ ਕਿਹਾ ਵੀ ਜਿਵੇਂ ਤੁਸੀਂ ਪਚਵੰਜਾ ਲਾ ਦਿੰਦੇ ਹੋ ਤੇ ਪੂਰਾ ਪੰਜਾਹ ਲਾ ਦਿਆ ਕਰੋ, ਕਿਉਂ ਮੈਨੂੰ ਇੰਨੀ ਨੌਲੇਜ ਨਹੀਂ, ਬਾਈ ਉਰੇ ਕੋਲ ਤਾਂ ਨੌਲੇਜ ਹੈਗੀ ਆ।
ਹਾਂ ਹਾਂਜੀ ਹਾਂਜੀ। ਹੂੰ। ਠੀਕ ਹੈ ਜੀ।
ਫੇਰ ਬਾਈ ਉਰੇ ਨੇ ਮੈਨੂੰ ਦੱਸਿਆ, ਕਹਿੰਦੇ ਐ ਨਹੀਂ ਹੁੰਦਾ, ਕਹਿੰਦੇ ਇਹ ਰੇਟਾਂ 'ਚ ਸਾਰਾ ਕੁਝ ਲਿਖਣਾ ਪੈਂਦਾ ਹੁੰਦਾ, ਹਿਸਾਬ ਕਿਤਾਬ ਕਰਨਾ ਪੈਂਦਾ, ਵੀ ਵੀਰ ਬਣ ਕੇ ਐ ਘਬਰਾਇਆ ਨਾ ਕਰੋ।
ਹੂੰ। ਠੀਕ ਹੈ ਜੀ।
ਠੀਕ ਹੈ ਜੀ, ਬਾ ਮੇਰੀ ਤਾਂ ਇਹੀ ਬੇਨਤੀ ਆ।
ਤੇ ਲਓ, ਹਾਂ, ਬਾਕੀ ਸੱਜਣੋ, ਬਾਕੀ ਬਾਈ ਹੋਰਾਂ ਲਵੇ ਬਹੁਤ ਜ਼ਿਆਦਾ ਪ੍ਰੋਡਕਟ ਨੇ। ਯਾਨੀ ਕੈਮਰਾ ਮਾਰਦੇ ਉਧਰ, ਉਹ ਦੇਖੋ ਹਨਾ, ਤੁਸੀਂ ਜਿਹੜੀ ਵੀ ਪ੍ਰੋਡਕਟ ਨੂੰ ਹੱਥ ਲਾਓਗੇ ਨਾ, ਤੁਹਾਨੂੰ ਵਧੀਆ ਕੁਆਲਿਟੀ ਦਾ ਹੀ ਮਿਲੂਗਾ ਤੇ ਗਾਰੰਟੀ ਵੀ ਹਰੇਕ ਦੀ ਬਾਈ ਹੋਰੀ ਫੁੱਲ ਲੈਂਦੇ ਆ। ਮੇਰੇ ਹਿਸਾਬ ਨਾਲ ਨਾ ਪੂਰੇ ਪੰਜਾਬ ਦੇ ਵਿੱਚ ਇੱਕੋ ਇੱਕ ਦੁਕਾਨ ਆ, ਅਸੀਂ ਇਕੱਲੇ ਸੰਗਰੂਰ 'ਚ ਨਹੀਂ ਕਹਿ ਸਕਦੇ, ਜਿੱਥੋਂ ਵਧੀਆ ਕੁਆਲਿਟੀ ਦੀਆਂ ਹਨਾ ਵੈਰਾਈਟੀਆਂ, ਵਧੀਆ ਪ੍ਰੋਡਕਟ ਮਿਲਦੇ ਆ। ਤੇ ਜਿੰਨਾ ਤੁਸੀਂ ਵੱਧ ਤੋਂ ਵੱਧ ਜਿੰਨਾ ਵੀ ਮਤਲਬ ਪ੍ਰੋਡਕਟ ਦਾ ਲੈ ਸਕਦੇ ਹੋ ਆਰਡਰ, ਉਹਨਾਂ ਤੁਸੀਂ ਬਾਈ ਉਹਨਾਂ ਨੂੰ ਬੁੱਕ ਕਰਵਾ ਸਕਦੇ ਹੋ। ਬਾਕੀ ਇੱਧਰਲੇ ਪਾਸੇ ਹੋਰ ਵੀ ਇਕੱਲੇ ਪ੍ਰੋਡਕਟ ਨਹੀਂ, ਬਾਈ ਉਹਨਾਂ ਲਈ ਵੀ ਬੀਜਾਂ ਦਾ ਜੇ ਗੱਲ ਕਰੀਏ ਨਾ, ਆਹ ਤੇ ਗਿਆਨੀ ਜੀ ਮਾਰਿਓ ਕਰਾ ਕੈਮਰਾ ਹਰੇਕ ਚੀਜ਼।
ਆ ਵੀਰੇ ਇੱਕ ਗੱਲ ਹੋਰ, ਆਪਣੇ ਲਈ ਮਟਰ ਹੈਗਾ ਜਿਹੜਾ ਐਡਵਾਂਟਾ ਦਾ ਹੈਗਾ ਜੀ ਜੀ ਐਸ ਦਸ।
ਅੱਛਾ, ਜੀ ਐਸ ਦਸ, ਓਕੇ।
ਹੂੰ ਇਹ ਵੈਰਾਈਟੀ ਆ ਜਿਹੜੀ ਬਾਈ, ਇਹ ਇੱਕ ਕਿੱਲੇ 'ਚ ਪੱਚੀ ਕਿਲੋ ਬੀ ਪੈਂਦਾ।
ਹਾਂਜੀ। ਠੀਕ ਹੈ ਜੀ।
ਹਾਂਜੀ, ਜਿਹੜਾ ਹੁਣ ਮੂਹਰੇ ਅਕਤੂਬਰ ਆ ਰਿਹਾ, ਪੰਜ ਅਕਤੂਬਰ ਤੋਂ ਇਹਦੀ ਬਿਜਾਈ ਸ਼ੁਰੂ ਆ ਗਈ ਮਟਰ ਦੀ।
ਠੀਕ ਹੈ ਜੀ।
ਠੀਕ ਹੈ, ਸੱਠ ਤੋਂ ਪੈਂਹਠ ਕੁਇੰਟਲ ਦਾ ਝਾੜ ਆ ਇੱਕ ਕਿੱਲੇ ਦਾ।
ਠੀਕ ਹੈ ਜੀ।
ਇਹ ਇਹੋ ਜਿਹਾ ਮਟਰ ਆ ਵੀਰੇ ਐਡਵਾਂਟਾ ਕੰਪਨੀ ਦਾ ਗੋਲਡਨ ਸੀਡ, ਸੱਚੀ ਉਹ ਗੋਲਡਨ ਆ ਯਾਰ ਇਹ ਤਾਂ।
ਓਕੇ। ਠੀਕ ਹੈ ਜੀ।
ਆਹ ਚੀਜ਼ ਆ ਗਈ। ਇਹਦਾ ਸਾਡੇ ਲਈ ਥੋੜਾ ਥੋੜਾ ਬਾੜੀ ਵਾਸਤੇ ਲਾਉਣ ਨੂੰ ਲਿਆਂਦਾ ਹੋਇਆ। ਕੋਈ ਗੱਲ ਨਹੀਂ, ਆਰਡਰ ਕਰ ਸਕਦੇ ਹੋ ਕਿ ਜਦੋਂ ਤੁਸੀਂ ਮੰਗਾਉਣਾਗਾ ਫੋਨ ਕਰੋ ਸਾਨੂੰ।
ਹਾਂਜੀ। ਹੂੰ।
ਠੀਕ ਹੈ ਜੀ।
ਬਾਕੀ
ਬਾਕੀ ਆ ਸਾਰੇ ਬੀਜ ਵਗੈਰਾ ਬਾੜੀ ਵਾਲੇ ਆਏ ਪਏ ਨੇ।
ਗਿਆਨੀ ਦਿਖਾ ਕੇ ਨਾ ਦਿਖਾ ਨਾ, ਜਿਵੇਂ ਆ ਦਿਖਾ ਮੱਕੀ ਪਈ ਆ ਹਨਾ।
ਆਹ ਮਾਰਦੇ ਕੈਮਰਾ ਬਾਈ। ਸਿਆਲੂ ਮੱਕੀ ਆ ਇਹ ਬਾਈ,
ਹੂੰ, ਆਹ ਦੇ ਆਪਣਾ ਸਰੋਂ ਦਾ ਸਾਗ, ਸਰੋਂ, ਉਹ ਮੇਥੇ ਪਏ ਆ, ਉਹ ਸਿੰਗਰਾ ਪਿਆ ਹਨਾ।
ਚੁਕੰਦਰ ਵਗੈਰਾ ਸਾਰਾ ਕੁਝ ਬਾਈ।
ਹੂੰ, ਤੇ ਆਹ ਦੇ ਮੇਥੀ ਆ ਗਈ, ਦੇਖ ਲੈ। ਵੀ ਇੱਕ ਵਾਰੀ ਤੁਸੀਂ ਜ਼ਰੂਰ ਯਾਰ ਵਰਤ ਕੇ ਦੇਖੋ, ਗੱਲ ਤੇ ਇਹ ਹੈ ਨਾ, ਜਦੋਂ
ਹਾਂ
ਹਾਂਜੀ ਹਾਂ,
ਇੱਕ ਵਾਰ ਤੁਸੀਂ ਬਾੜੀ ਲਾ ਕੇ ਤੁਹਾਨੂੰ ਪਤਾ ਲੱਗਿਆ ਨਾ, ਉਸ ਤੋਂ ਬਾਅਦ 'ਚ ਫਿਰ ਤੁਸੀਂ ਕਿੱਲਿਆਂ ਦੇ ਵੀ ਲੈ ਜਾਓਗੇ ਨਾ, ਗੱਲ ਤੇ ਇਹ ਆ।
ਫੇਰ ਕਿੱਲਿਆਂ ਦੀ ਲੈ ਆਵਾਂਗੇ ਬਾਈ।
ਕੇਰਾ ਘੱਟ ਲਾ ਕੇ ਦੇਖਿਓ ਪਰ।
ਸਰੋਂ ਆ, ਸਰੋਂ ਆ, ਸਰੋਂ ਵੀ ਆਪਣੇ ਲਈ ਪੂਰੀ
ਸਰੋਂ ਆ, ਸਾਗ ਵਾਲੀ, ਸਾਗ
ਹੂੰ।
ਕਾਇਮ ਹੈ।
ਵਾਲੀ ਸਰੋਂ ਆ ਬਾਈ ਇਹ। ਹਾਂ,
ਠੀਕ ਹੈ ਜੀ। ਤੇ ਲਓ ਸੱਜਣੋ, ਬਾਕੀ ਨਾ ਆਪਾਂ ਨੰਬਰ ਆ ਜਿਹੜਾ ਡਿਸਪਲੇ ਦੇ ਉੱਪਰ ਚਲਾਤਾ, ਤੁਸੀਂ ਹੋਰ ਕਿਸੇ ਪ੍ਰੋਡਕਟ ਬਾਰੇ ਜਾਣਕਾਰੀ ਲੈਣੀ ਆ, ਕੋਈ ਰੇਟ ਬਾਰੇ ਪਤਾ ਕਰਨਾ, ਤਾਂ ਤੁਸੀਂ ਫੁੱਲ ਜਾਣਕਾਰੀ ਖਾਲਸਾ ਜੀ ਤੋਂ ਲੈ ਸਕਦੇ ਹੋ। ਜੇ ਕਿਸੇ ਸੱਜਣ ਨੇ ਇੱਥੇ ਆਉਣਾ, ਦੁਬਾਰਾ ਫੇਰ ਦੱਸ ਦਿੰਦੇ ਆ, ਪੁਲਿਸ ਲਾਈਨ ਤੋਂ ਜਿਹੜਾ ਬੜਰੁੱਖਿਆਂ ਨੂੰ ਰੋਡ ਜਾਂਦਾ, ਉਸ ਰੋਡ ਤੇ ਨਾ ਬਿਲਕੁਲ ਜਿਵੇਂ ਕਹਦੀ ਉਹ ਸਾਹਮਣੇ ਗ- ਖਾਲਸਾ ਜੀ ਦੁਬਾਰੇ ਦਿਖਾਇਓ, ਉਹ ਨੀਲੇ ਰੰਗ ਦੀਆਂ ਸਪਰੇਅ ਵਾਲੀਆਂ ਢੋਲੀਆਂ ਟੰਗੀਆਂ ਹੋਈਆਂ ਨੇ, ਉਹਦੇ ਬਿਲਕੁਲ ਸਾਹਮਣੇ ਜਿਹੜੀ ਇਹ ਕੈਸ਼ ਕਾਊਂਟਰ ਆ ਬਾਈ ਉਹਨਾਂ ਦਾ।
ਉਹ
ਤੁਹਾਨੂੰ ਪੂਰੀ ਫੁੱਲ ਜਾਣਕਾਰੀ ਤੁਸੀਂ ਉਰੇ ਆ ਕੇ ਵੀ ਲੈ ਸਕਦੇ ਹੋ, ਕੋਈ ਪ੍ਰੋਡਕਟ ਬਾਈ ਉਹਨਾਂ ਤੋਂ ਲੈਣਾ।
ਆਹ ਨੰਬਰ ਲਕੋਲਾ ਬਾਈ, ਆਹ ਨੰਬਰ ਲਕੋਲਾ, ਇਹ ਨਾ ਦਿਖਾਇਓ।
ਓਕੇ ਜੀ, ਓਕੇ।
ਹਨਾ। ਤੇ ਲਓ ਮਿੱਤਰੋ, ਇਸ ਨੰਬਰ
ਇੱਕ ਨੰਬਰ ਇਹ ਆ ਵੀਰੇ ਬਾਹਠ ਅੱਠ ਸੌ ਦੋ ਜ਼ੀਰੋ ਉਣੱਤਰ ਜ਼ੀਰੋ ਸੱਤ, ਇੱਕ ਹੈਗਾ ਅਠਾਨਵੇਂ ਸੱਤ ਸੌ ਸਤਾਹਠ ਚੁਤਾਲੀ ਨੌ ਸੌ ਬਵੰਜਾ, ਦੋ ਨੰਬਰ।
ਹੂੰ ਹਾਂਜੀ ਹਾਂ, ਲੈ ਦੋਨੇ ਨੰਬਰ ਪੜਿਆ ਇੱਥੇ ਚੱਲਦੇ ਸਕਰੀਨ ਤੇ, ਕਰ ਲਿਓ ਸੰਪਰਕ। ਕਰ ਦਿਓ ਵੀਡੀਓ ਸ਼ੇਅਰ ਜੀ।